ਆਪਾਂ ਜੀ ਬਣਾਉਣ ਲੱਗੇ ਆ ਬਾੜ ਕਰੇਲੇ, ਝਾੜ ਕਰੇਲਿਆਂ ਦੀ ਸਬਜ਼ੀ। ਇਹ ਅੰਕਲ ਜੀ ਉਹਨਾਂ ਨੇ ਦਿੱਤੇ ਸੀ ਰਾਜਸਥਾਨ ਤੋਂ, ਤੇ ਜਿਹੜੇ ਬੰਦੇ ਨੂੰ ਸਭ ਤੋਂ ਵੱਧ ਐਕਸਾਈਟਮੈਂਟ ਸੀ ਤੇ ਕਹਿੰਦਾ ਸੀ ਮੈਂ ਬਣਾਉਣੀ ਆ, ਉਹ ਥੋੜਾ ਜਿਹਾ ਬਿਮਾਰ ਹੋ ਗਿਆ।
ਮੈਂ ਤਾਂ ਸਵੇਰ ਦੀ ਰੋਟੀ ਨਹੀਂ ਸੀ ਖਾਧੀ ਵੀ ਇਹਨਾਂ ਨਾਲ ਹੀ ਖਾਵਾਂ।
ਉਹ ਬੰਦਾ ਬਿਮਾਰ ਹੋ ਕੇ ਬਹਿ ਗਿਆ, ਮੰਮੀ ਨੂੰ ਉਹ ਕਰਤਾ। ਹੁਣ ਮੈਂ ਇਹਨਾਂ ਨੂੰ ਜਮਾਂ ਹੀ ਨਹੀਂ ਸੀ ਬਣਾਉਣਾ ਚਾਹੁੰਦੀ। ਸਬਜ਼ੀ ਪਈ ਸੀ, ਸ਼ਿਮਲਾ ਮਿਰਚਾਂ, ਆਲੂ ਤੇ ਉਹਦੀ
ਕੱਢੇ ਹੋਣਾ, ਇਹ ਸੌਫਟ ਵਾਲੀ ਰੱਖੇ ਨੇ।
ਹਾਂ, ਸੌਫਟ ਹੀ ਨੇ।
ਮੈਂ ਕਿਹਾ ਆਪਾਂ ਪਾ ਲੈਂਦੇ ਹੁੰਦੇ।
ਇਹ ਕੱਟ ਕੇ ਰੱਖੇ ਹੋਏ ਨੇ, ਭਰ ਕੇ ਵੀ ਬਣਾਉਂਦੇ ਨੇ ਐਵੇਂ ਵੀ, ਹਨਾ?
ਉਬਾਲੇ ਵੀ ਹੋਏ ਆ।
ਉਬਾਲ ਕੇ ਰੱਖੇ ਹੋਏ ਆ?
ਤਾਂ ਹੀ ਤਾਂ ਮੰਮੀ ਨੂੰ ਕੰਮ ਉਹ ਹੋ ਗਿਆ, ਨਹੀਂ
ਤਾਂ ਹੀ ਤਾਂ ਹੋ ਗਿਆ, ਜੇ ਉਬਾਲੇ ਨਾ ਹੁੰਦੇ ਫਿਰ ਤਾਂ ਕੋਈ ਗੱਲ ਹੀ ਨਹੀਂ ਸੀ।
ਤੇ ਮੇਰੀ ਵੀ ਸਿਹਤ ਹੀ ਪਤਾ ਨਹੀਂ ਸਫ਼ਰ ਕਰਕੇ ਹੋ ਗਈ, ਪਤਾ ਨਹੀਂ ਖਾਣ ਪੀਣ ਕਰਕੇ ਹੋ ਗਿਆ।
ਸਫ਼ਰ ਕਰਕੇ,
ਅੰਕਲ ਜੀ ਹੁਣੀ ਨੇ ਛਕਾਉਂਦੇ ਬਹੁਤ ਰਹੇ, ਉਹਦੇ ਨਾਲ ਢਿੱਡ ਜਿਹਾ, ਮਤਲਬ ਰੋਟੀ ਨਹੀਂ ਖਾਧੀ, ਮੈਨੂੰ ਜਮੀ ਭੁੱਖ ਨਹੀਂ, ਗਲਾ ਜਿਹਾ ਸੁੱਕਦਾ ਪਰ ਢਿੱਡ ਭਰਿਆ ਪਿਆ ਵਾ।
ਖਾਣ ਨਾਲ ਵੀ ਹੋ ਜਾਂਦਾ। ਤੇ ਹੁਣ ਆਪਾਂ ਬਣਾਉਣੇ ਆ, ਕੁਛ ਨਹੀਂ ਹੈਗਾ ਇਹ, ਬਸ ਸੁੱਕੀ ਸਬਜ਼ੀ ਜੀ ਬਣਾ ਦੇਣੀ ਆ।
ਤੈਂ ਕੁਛ ਨਹੀਂ ਖਾਧਾ, ਭੁੱਖ ਨਹੀਂ ਲੱਗੀ?
ਡੈਡੀ ਚਾਦਰਾ ਲਈ ਫਿਰਦੇ ਨੇ।
ਡੈਡੀ ਨੂੰ ਉਹ ਕਦੇ ਕਦੇ।
ਮੈਂ ਦੇਖ ਲਾ, ਰੋਟੀ ਖਾ ਕੇ ਮੈਨੂੰ ਭੁੱਖ ਨਹੀਂ ਲੱਗਦੀ, ਸੌਂ ਕੇ ਨੀਂਦ ਨਹੀਂ ਆਉਂਦੀ ਹੈਗੀ।
ਇਹ ਸਾਰਿਆਂ ਨੂੰ ਐਵੇਂ।
ਪਾਣੀ ਪੀ ਕੇ।
ਪਰ ਇੱਕ ਡੈਡੀ ਦੀ ਗੱਲ ਹੈਗੀ ਆ ਜਿਹੜੀ ਡੈਡੀ ਨੂੰ ਜਦੋਂ ਮਰਜ਼ੀ ਹੋ ਸਕਦੀ ਆ।
ਮੈਨੂੰ ਲੱਗਦਾ ਸੁੱਤੇ ਨਹੀਂ ਹੈਗੇ, ਉਹਦੇ ਕਰਕੇ ਵੀ ਹੋ ਗਿਆ ਹੋਣਾ।
ਹੋ ਸਕਦਾ ਨੀਂਦ ਕਰਕੇ ਹੋ ਗਿਆ ਹੋਵੇ। ਡੈਡੀ ਨੇ ਚਾਦਰਾ ਵਾਲਾ ਗਿਣ ਬੰਨਿਆ।
ਉਹ ਤਾਂ ਚਾਦਰਾ ਪਿੱਛੇ ਸਬਜ਼ੀਆਂ ਲਾਉਣ ਚੱਲੇ ਆ।
ਬਾਪੂ ਨੂੰ ਤਾਂ ਕੰਮ ਕਰਨੀ।
ਕੱਲ ਲਿਆਂਦੇ ਜਿਹੜੇ ਬੂਟੇ ਦੋ ਲਾਉਣਾ।
ਅਸੀਂ ਵੀ ਆਉਣਾ ਸੀਗਾ, ਤੁਹਾਡੀ ਵੇਟ ਕਰਦੇ ਆ ਕਦੇ ਵੀ ਕੀ ਕੁਛ ਲਾਉਣਾ। ਮੈਂ ਤੇ ਹਰਦੀਪ ਗਈਆਂ ਸੀ ਪਿੱਛੇ।
ਮੇਰੀ ਗੱਲ ਸੁਣ, ਤਾਂ ਅਸੀਂ ਜ਼ਰੂਰੀ ਰੰਗ ਕਾਲਾ ਕਰਨਾ।
ਕਿੰਨੇ ਦਿਨ ਦੇ ਲਵਾਈ ਜਾਂਦੇ ਨੇ।
ਕਾਲੀਏ ਨੇ ਤਾਂ ਕਾਲਾ ਹੋਣਾ ਹੀ ਕਰਨਾ ਹੀ ਕਰਨਾ ਹੈ।
ਤੇ ਲਓ ਜੀ, ਆਪਾਂ ਆਪਣੀ ਦੇਰ ਨਾ ਕਰੀਏ, ਸਬਜ਼ੀ ਬਣਾਈਏ ਪਿੱਛੇ ਵੀ ਥੋੜੀ ਹੈਲਪ ਕਰਾ ਆਵਾਂਗੇ।
ਬਣਾਓ, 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 ਇਹ ਬਹੁਤ
ਬਣਾ ਮਹਿਕ ਵੀ ਦਿੰਦੀ, ਪਰ ਇਹ ਉਲਟੀਆਂ ਕਰਨ ਲੱਗੀ ਹੋਈ ਆ।
ਇਹ ਬਹੁਤ ਡਾਊਨ ਆ, ਨਾਲੇ ਉਲਟੀਆਂ ਕਰੀ ਜਾਂਦੀ ਆ।
ਤੇਲ ਪਹਿਲਾਂ ਗਰਮ ਕਰ ਲੈਂਦੇ।
ਕਰਿਆ ਪਿਆ ਤੇਲ ਤਾਂ ਗਰਮ, ਬਹੁਤ ਗਰਮ ਆ।
ਇਹ ਤਾਂ ਕਹਿੰਦੇ ਵੱਧ ਸਵਾਦ ਬਣੂਗੀ।
ਜ਼ਿਆਦਾ ਹੀ ਗਰਮ ਆ। ਮੈਂ ਕਿਹਾ ਹੋਰ ਇਹ ਬਣਾਉਣ ਲੱਗੀ ਕੜਾਹੀ ਦੇ ਵਿੱਚ ਨਾ ਕਿਤੇ ਕੁਛ ਕਰ ਦੇ ਖਰਾਬ ਹੋ।
ਸਾਡੇ ਕਿਹੜਾ ਕਹਿੰਦਾ ਕੁੱਕ ਨੇ ਸਵੇਰੇ ਪੂਰੀਆਂ ਬਣਾਉਣੀਆਂ ਸੀਗੀਆਂ, ਕੋਲੇ ਪਾ ਕੇ ਕੜਾਹੀ ਰੱਖਤੀ।
ਹਾਂਜੀ।
ਮੇਰਾ ਇੰਨਾ ਜੀ
ਉਹਨੂੰ ਸਾਡੇ BHM ਹੌਲਦਾਰ ਨੇ ਉਹਨੂੰ ਬੰਦਾ ਨਹੀਂ ਦਿੱਤਾ। ਜਦ ਗੇਮ ਪਰ ਆਇਆ ਪੈਂਦਾ, ਜਦ ਉਹਨੇ ਪੇੜੇ ਕਰੇ, ਉਹਨੇ ਇੱਕ ਪੂਰੀ ਪਾਈ, ਪੂਰੀ ਨੂੰ ਅੱਗ ਲੱਗ ਗਈ, ਉਹ ਬੰਦਾ ਕੁੱਕ ਬਹੁਤ ਸੜ ਗਿਆ।
ਸੇਕ ਬਹੁਤ ਸੀ।
ਅਸੀਂ ਸਰਕਾਰੀ ਹਸਪਤਾਲ 'ਚ ਨਹੀਂ ਲੈ ਕੇ ਉਹਨੂੰ, ਪ੍ਰਾਈਵੇਟ ਉਹਨਾਂ ਨੇ ਇਲਾਜ ਕਰਾਇਆ ਵੀ ਨਹੀਂ ਐਕਸ਼ਨ ਹੋ ਸਕਦਾ ਸੀਗਾ।
ਐਕਸ਼ਨ ਤਾਂ ਹੋ ਅੱਛਾ।
ਇਸ ਕਰਕੇ ਤੇਲ ਨੂੰ ਦੇਖ ਕੇ ਕਰਨਾ ਚਾਹੀਦਾ।
ਨਹੀਂ ਯਾਰ।
ਆਹ ਰਿੱਝਦੇ ਤੇਲ ਚ ਪਾ ਦਿੰਦੇ, ਇੱਕੋ ਦਮ ਅੱਗ ਚੜ ਜਾਂਦੀ ਹੈ।
ਇਹ ਚੁੱਲ੍ਹੇ ਦਾ ਛੋਟੇ ਕਰਕੇ ਸੇਕ ਬਹੁਤ ਆ, ਇੰਟੈਂਸ ਅੱਗ ਬਹੁਤ ਆ ਇਹਦੀ।
ਜਾਣੀ ਸੀਗੀ।
ਕਹਿੰਦੇ ਸੀ ਵੀ ਇਹ ਚੁੱਲ੍ਹੇ ਦੇ ਵਿੱਚ ਸੇਕ ਕੀ ਹੋਊਗਾ, ਹੁਣ ਮੈਨੂੰ ਇਹ ਥੱਲੇ ਲਾਉਣਾ ਪਿਆ ਤੇਲ, ਇੰਨਾ ਜ਼ਿਆਦਾ ਉਹ ਸੀਗਾ।
ਮੇਰੀ ਗੱਲ ਸੁਣ, ਕੋਈ ਕੁਛ ਕਹੀ ਜਾਵੇ, ਜਦ ਮੈਂ ਹੀ ਨਹੀਂ ਨਿੰਦਿਆ।
ਵਾਹਿਗੁਰੂ।
ਫੇਰ ਕਿ ਤੂੰ ਕਿਉਂ ਇਹ ਗੱਲ ਕਹਿਨੀ ਆ?
ਆਹੋ ਜੀ।
ਮੈਂ ਤਾਂ ਸਿਫਤਾਂ ਕਰਦੇ ਹੀ ਥੱਕ ਜਾਂਦਾ। ਮੇਰੀ ਐਡੀ ਜੀਭ ਸੀਗੀ ਰਾਤ ਮਨਾ ਜਾ ਕੇ।
ਹਾਂਜੀ।
ਨਿੱਕੀ ਜਿਹੀ ਰਹਿ ਗਈ।
ਆਡੀਓ ਨਿਕਲੀ ਸੀ, ਆਡੀਓ ਨਿਕਲੀ ਸੀ। ਇਹ ਨਹੀਂ ਅੰਦਰ ਹੋ ਸਕਦੀ।
ਜੇ ਸਿਫਤਾਂ ਕਰਦੇ ਦੀ ਮੇਰੀ ਜੀਭ ਘਸ ਗਈ।
ਫਿਰ ਮੈਂ ਕਿਹਾ ਗੁੱਸਾ ਕਰਦੇ ਨੇ, ਕਹਿੰਦੇ।
ਸਿਫਤਾਂ ਕਰਦੇ ਸੀ?
ਹਾਂ।
ਸਿਫਤਾਂ ਕਰਦੇ ਸੀ ਕਿ
ਗਾਲਾਂ ਕੱਢਦੇ ਆ।
ਕਰਦਿਆਂ ਦੀ।
ਸਰਵਿਸ ਕਰਦੇ ਦੀ ਘਸ ਗਈ।
ਡੈਡੀ ਦੀ ਲੱਤ ਦਾ ਵੀ ਫਰਕ ਪੈ ਗਿਆ, ਇੱਕ ਲੱਤ ਛੋਟੀ ਹੋ ਗਈ, ਚੱਲਦੀ ਹੁੰਦੀ ਸੀ ਐ ਐਕਸ਼ਨ ਮਾਰ ਕੇ ਚਲਾਉਂਦੇ ਹੁੰਦੇ ਡੈਡੀ, ਮੈਂ ਤੁਹਾਨੂੰ ਚੱਕਰ ਮਾਰਦੇ ਹੁੰਦੇ।
ਚੱਲਦੀ ਸੀ।
ਇਹ ਪਤਾ ਕੀ ਗੱਲ, ਇਹ ਐਂ ਲੱਗਦੀ ਚੱਕਰ ਤੇ ਉਹ ਗੋਡੇ ਦੀ ਨਾ ਚੜ ਗਈ।
ਲੋਟ ਹੋ ਗਈ।
ਇਹ ਜਦ ਲੱਤ ਮਾਰੀ ਹੋਣੀ ਆ, ਰੱਬ ਜੀ ਦੇਖਦੇ ਹੋਣੇ ਨੇ, ਕਹਿੰਦੇ ਹੋਣਗੇ ਸਾਲਾ ਬੜੀ ਇਹ ਲੱਤਾਂ ਮਾਰੀ ਜਾਂਦਾ।
ਕਿੱਕ ਮਾਰਦਾ ਹੋਣੀ।
ਕੱਲੀ ਲੋਡੇ ਹੋਇਆ।
ਮੈਂ ਕਿਸੇ ਦੀ ਵੀਡੀਓ ਦੇਖੀ ਸੀ, ਉਹ ਕਹਿੰਦੇ ਸੀ ਬਿਨਾਂ ਆਪਰੇਸ਼ਨ ਤੋਂ ਠੀਕ ਹੋ ਜਾਂਦੇ ਆ।
ਉਹ ਯਾਰ ਸਾਰੇ ਅੱਜ ਕੱਲ੍ਹ ਵੈਦ ਨੇ ਆਨਲਾਈਨ, ਤਿੰਨ ਚੀਜ਼ਾਂ ਨਾਲ ਗੋਡਾ ਠੀਕ ਕਰ ਦਿੰਦੇ ਨੇ, ਆਹ ਪਾ ਲਓ, ਆਹ ਪਾ ਲਓ, ਆਹ ਪਾ ਲਓ, ਗੋਡਾ ਠੀਕ ਹੋ
ਸਾਰੇ ਕਹਿੰਦੇ ਨੇ।
ਉਹ ਤਾਂ ਆਪਾਂ ਕਿੰਨੀ ਐਕਸਰਸਾਈਜ਼ ਕਰਦੇ ਆ, ਹੁਣ ਲੱਗੇ ਹੋਏ ਆ, ਖਰਾਬ ਚੀਜ਼ ਨੂੰ ਟਾਈਮ ਲੱਗੂਗਾ ਹੀ,
ਗਿਆ। ਹਾਂ, ਉਹਦੇ ਨਾਲ ਦਰਦ ਠੀਕ ਹੋ ਜੂ ਟੈਂਪਰੇਰੀ, ਹਾਂ ਠੀਕ ਹੋ ਜੂ, ਪਰ ਪੂਰਾ ਜੜੋਂ ਚੀਜ਼ ਠੀਕ ਕਰਨੀ ਔਖੀ ਆ।
ਇਹਦਾ ਟਾਈਮ ਲੱਗੂਗਾ ਜੀ।
ਨਹੀਂ, ਉਹ ਕਹਿੰਦੇ ਨੇ ਵੀ ਹਾਂਜੀ
ਧੁੱਪਾਂ ਵੀ ਅਜੇ ਬਹੁਤ।
ਅੰਮੀ ਨਹੀਂ,
ਬਹੁਤ ਧੁੱਪ ਆ ਜੇ, ਬਹਿ ਜਾਓ, ਜੂਸ ਕੱਢ ਕੇ ਦਿੰਦੇ ਆ ਤੁਹਾਨੂੰ।
ਕਾਰਨ ਹੋਰ
ਵਾਹਿਗੁਰੂ ਵਾਹਿਗੁਰੂ ਸੁਣ,
ਆਹ ਦੇਖੋ, ਸਾਰਾ ਸਮਾਨ ਰੱਖਿਆ ਪਿਆ ਉੱਥੇ।
ਉਹ ਮੈਂ ਸੋਚਦਾ ਸੀਗਾ ਵੀ ਜਦ ਤੁਸੀਂ ਸੌਂ ਜਾਓਗੇ ਰਾਤ ਨੂੰ ਮੈਨੂੰ ਇਹ ਕੱਢ ਕੇ ਪੀਣੀ ਆ।
ਹਾਂ ਨਾ ਲੈ, ਹੁਣ ਜੋ ਘਰੇ ਨਹੀਂ ਸੀਗੇ।
ਹਾਂ ਉਹ
ਕਾਰਨ ਇਹ ਵੀ ਹੋ ਜਾਂਦਾ ਅੰਮੀ, ਜਾਂ ਤਾਂ ਜਿਵੇਂ ਮੈਂ ਛੋਟੇ ਹੁੰਦੇ ਦੀ ਮੇਰੀ ਬਾਂਹ ਟੁੱਟੀ ਸੀ, ਉਹ ਛੇਤੀ ਰਿਕਵਰ ਹੋ ਗਈ ਕਿਉਂਕਿ ਉਦੋਂ ਬਾਡੀ ਗਰੋ ਕਰਦੀ ਸੀ। ਇੱਕ ਉਮਰ ਤੋਂ ਬਾਅਦ ਹੌਲੀ ਹੌਲੀ ਫਿਰ ਸਲੋ ਵੀ ਹੋਈ ਜਾਂਦਾ ਨਾ ਬਾਡੀ ਦਾ ਪ੍ਰੋਸੈਸ ਠੀਕ ਕਰਨ ਦਾ ਚੀਜ਼ਾਂ ਨੂੰ।
ਪੁੱਤ ਇਹ ਹੁੰਦਾ ਵੀ ਨਾ ਕਰਾਉਣ ਦਾ ਬਹਾਨਾ ਜਵਾਕਾਂ ਦਾ।
ਨਹੀਂ, ਇਹ ਤਾਂ ਪਤਾ ਹੀ
ਅਸੀਂ ਤਾਂ ਕਹਿੰਦੇ ਆ ਚੱਲੋ।
ਹੁਣ ਵਾਲ ਕਾਲੇ ਕਰਨ ਦੀ ਗੱਲ ਕਰ ਲਓ ਵੀ ਯੰਗ ਬੰਦੇ ਦੇ ਵਾਲ ਕਾਲੇ ਹੋ ਸਕਦੇ ਆ ਦਵਾਈਆਂ ਦਵਾਈਆਂ ਨਾਲ ਜਾਂ ਕੁਛ ਕਰਕੇ।
ਹਾਂ
ਮੈਂ ਤਾਂ ਸੋਚਿਆ ਸੀਗਾ ਵੀ ਇਹਦੇ ਤੇ ਕਰੇਲੇ ਬਣਾ ਕੇ ਤੰਦੂਰ 'ਚ ਰੋਟੀਆਂ ਬਣਾ ਕੇ ਖਾਵਾਂਗੇ।
ਸਾਰਾ ਕੁਝ ਬਣਾ
ਨਾ ਕਰੇਲੇ ਬਣੇ ਨਾ ਰੋਟੀ ਦੀ ਭੁੱਖ ਲੱਗੀ।
ਮੈਨੂੰ ਤਾਂ ਆਪ ਨੀ ਭੁੱਖ ਲੱਗੀ, ਮੈਂ ਦਹੀਂ 'ਚ ਐਪਲ ਜਿਹਾ ਪਾਈ ਖਾਧਾ ਸੀ ਸਵੇਰੇ।
ਫੁੱਲਾਂ ਤਾਂ ਖਾ ਲਿਆ।
ਹੈਂ ਕੌਲਾ।
ਫੇਰ ਉਹਦੇ ਨਾਲ ਕੀ ਭੁੱਖ ਲੱਗਣੀ?
ਫੁੱਲਾਂ ਤਾਂ ਖਾ ਲਿਆ।
ਅੱਛਾ, ਮੈਨੂੰ ਖਾਣਾ ਨਹੀਂ ਚਾਹੀਦਾ ਸੀ, ਮੈਨੂੰ ਕੱਲਾ ਐਪਲ ਖਾਣਾ ਚਾਹੀਦਾ ਸੀਗਾ, ਪਰ ਮੈਂ
ਦਹੀਂ ਤਾਂ ਵੈਸੇ ਹੀ ਉਹ ਕਰ ਦਿੰਦਾ।
ਮੈਂ ਤਾਂ ਕਿਹਾ ਸੀਗਾ, ਉਹ ਤਾਂ ਮਿੱਠਾ ਵੀ ਪਾਇਆ ਸੀਗਾ।
ਕਿਹਾ ਸ਼ੱਕਰ।
ਮੈਂ ਭਾਈ ਉਦਣ ਦਹੀਂ ਚ ਮਿੱਠਾ ਪਾ ਕੇ ਹਨਾ, ਉਹ ਬੁੱਕ ਪਾ ਕੇ ਖਾਧੀ ਆ, ਨਿਰਭੈ ਹੋਣ ਵਾਲੀ ਆ ਬੂੰਦੀ ਜੀ।
ਹਾਂਜੀ,
ਓਹੋ, ਦਹੀਂ ਭੱਲੇ ਹੀ ਲੱਗਦੇ ਨੇ ਜਮਾਂ ਹੀ, ਇੰਨੀ ਸਵਾਦ ਲੱਗਦੀ ਆ ਮਿੱਠੇ ਦਹੀਂ ਚ ਤਾਂ।
ਮੂੰਗਰਾ ਬੁੰਦੀ, ਮੂੰਗਰਾ ਬੁੰਦੀ।
ਹਾਂ
ਉਹ ਦਹੀਂ ਬੜਾ ਜਿਹਾ ਹੁੰਦਾ ਜਿਹੜਾ ਕੁਛ ਹੋਰ ਹੁੰਦਾ, ਉਵੇਂ ਬਣ ਗਿਆ।
ਹਾਂ ਹਾਂ, ਜਮਾਂ ਹੀ ਉਵੇਂ ਹੀ ਲੱਗਦੀ ਆ, ਇੰਨੀ
ਹਾਂ,
ਉਹ ਮੈਨੂੰ ਸੁੱਕੀ ਖਾਣੀ ਬਾਹਲੀ ਸਵਾਦ ਲੱਗਦੀ ਆ, ਕਰੰਚੀ।
ਸਵਾਦ ਲੱਗਦੀ ਆ। ਨਹੀਂ ਬਈ, ਦਹੀਂ ਚ ਬਹੁਤ ਸਵਾਦ ਲੱਗਦੀ ਆ, ਜਦੇ ਸਿੱਟ ਕੇ ਖਾਵੇ ਫਿਰ ਬਹੁਤ ਸਵਾਦ ਲੱਗਦੀ ਆ।
ਅੱਛਾ ਜੀ।
ਉਹ ਸੌਫਟ ਨਹੀਂ ਹੁੰਦੀ।
ਇਹਨਾਂ ਨੂੰ ਤਾਂ ਬਹੁਤ ਚਿਰ ਲੱਗ ਜਾਂਦਾ ਰਵੀ ਭੁੰਨਣ ਨੂੰ।
ਹਾਂਜੀ, ਪਾਣੀ ਵੀ ਆ ਨਾ।
ਤੇ ਬਾਕੀ ਆਪਣੇ ਇੱਧਰ ਪਿਆਜ਼ ਟਮਾਟਰ ਹੋਈ ਸਿੰਪਲ ਚੀਜ਼ਾਂ, ਲਸਣ ਮਿਰਚਾਂ ਮਸਾਲੇ ਮਸੂਲੇ ਸਾਰਾ ਕੁਝ ਹੋਈ ਪਿਆ, ਤੇਲ ਆ ਚਟਨੀ ਨਹੀਂ ਹੈਗੀ।
ਰੱਖ ਦੋ ਬਸ, ਕੋਈ ਨਾ।
ਤੇ ਚੁੱਲ੍ਹਾ ਸਾਡਾ ਹੁਣ ਸਰਦੀਆਂ ਚੱਲਿਆ ਕਰੂਗਾ।
ਇਹਨੂੰ ਇਹ ਕਹਿੰਦੇ ਹੁੰਦੇ ਆ ਨਾ, ਅੱਗ ਲਾ ਕੇ ਡੱਬੂ ਕੁੱਤਾ ਕੰਧ ਤੇ, ਮੈਂ ਉਹ ਕੰਮ ਕਰਿਆ। ਮੈਂ ਕਿਹਾ ਚੁੱਲ੍ਹੇ ਤੇ ਬਣਾਉਣੇ ਆ, ਮੰਮੀ ਨੂੰ ਕੰਮ ਵਿੱਢ ਕੇ ਦੇਦਾ।
ਮੈਂ ਉਧਰ ਹੀ ਚੁੱਲ੍ਹੇ ਕੋਲ ਬੈਠ ਗਈ ਥੋੜੀ ਦੇਰ, ਕਿਉਂਕਿ ਮੰਮੀ ਜੀ ਕੱਢਣ ਲੱਗੇ ਹੋਏ ਨੇ ਜੂਸ, ਮਿੱਠਿਆਂ ਦਾ ਜੂਸ।
ਉਹ ਤਾਂ ਮੰਮੀ ਦਾ ਦੇਖੀ, ਡੈਡੀ ਨਹੀਂ ਦੇਖਿਆ ਜਿਹੜਾ ਕੱਟ ਕੇ ਦਿੰਦਾ।
ਬਹੁਤ ਦੱਕਿਆ ਹਲੇ ਥੱਲੇ ਮਿੰਟ ਤੁਸੀਂ ਤਾਂ ਬਾਹਰ ਡੋਲ ਦੇਣਾ ਹੁਣ।
ਐ
ਉੱਤੋਂ ਦੀ ਲਾ
ਇਹਦੇ ਉੱਤੇ ਹੀ ਕੱਟਣਾ, ਰਸ ਨਿਕਲ ਜਾਂਦਾ, ਉਹਦੇ ਉੱਤੇ ਹੀ ਕੱਟੋ।
ਰਸ ਬਹੁਤ ਆ, ਦੱਬਦਾ ਤੁਸੀਂ। ਇਹ ਪਤਾ ਨਾ ਵੀ ਮਸ਼ੀਨ ਕੱਦੀ ਲਈ ਹੋਈ ਆ, ਜਾਂ ਤੁਸੀਂ ਸਕੂਲ 'ਚ ਪੜ੍ਹਦੇ ਹੁੰਦੇ ਸੀ ਇਹਨੇ, ਚਾਹੇ ਐਂ ਕਰਕੇ ਕਰ ਲਓ, ਐਂ ਕਰਕੇ ਜਦੋਂ ਕਰਦੇ ਆ ਫਿਰ ਬਾਹਲਾ ਰਗੜਿਆ ਜਾਂਦਾ।
ਹਾਂਜੀ, ਫਿਰ ਉਹ ਕੌੜਾ ਕੌੜਾਪਨ ਆ ਜਾਂਦਾ। ਉਹ ਤਾਂ ਆਪਣੇ ਕੋਲ ਮਸ਼ੀਨ ਵਾਲਾ ਵੀ ਪਿਆ ਵਾ ਇਹ, ਪਰ ਉਹਦੇ ਲਈ ਇੰਨਾ ਕਿਹੜਾ ਕੱਢੂਗਾ।
ਕਿਹੜਾ ਉਹ ਕਰੂਗਾ? ਆਹ ਵਧੀਆ ਸਿਸਟਮ ਆ।
ਇਹ ਹੈਗੇ ਮਿੱਠੇ ਨਿੰਬੂ ਨੇ, ਮਿੱਠਾ ਹੀ ਕਹਿੰਦੇ ਨੇ ਇਹਨੂੰ ਉੱਥੇ, ਮਿੱਠਿਆਂ ਦਾ ਰਸ।
ਹਾਂ,
ਅੱਜ ਲਾਉਨੇ ਆ ਬੂਟਾ ਸੱਬਲ ਲੈ ਕੇ, ਪਹਿਲਾਂ ਇਹੀ ਬੂਟਾ ਹੀ ਲਾਈਏ,
ਇਹਦਾ ਦੋ ਨੇ ਉਹਨਾਂ ਚੋਂ, ਇੱਕ ਡੇਜ਼ੀ ਇੱਕ ਮਿੱਠਾ, ਹੁਣ ਮੈਂ ਭੁੱਲ ਗਿਆ ਕਿਹੜਾ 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 ਕਿਹੜਾ। ਵੀਡੀਓ 'ਚ ਦੇਖ ਕੇ ਸ਼ਾਇਦ ਪਤਾ ਲੱਗ ਜੇ, ਵੀਡੀਓ ਹੈਗੀ।
ਇਕੱਠੇ ਹੀ ਲਾ ਦੇਣੇ ਨੇ ਆਪਾਂ। ਗੱਲ ਸੁਣ ਕੇ ਦੂਰ ਪਾਣੇ ਨੇ।
ਇੱਕ ਡੇਜ਼ੀ ਹੋਈ ਜਾ ਕੇ ਮਿੱਠਾ ਹੋਈ ਜਾਵੇ।
ਇਹ ਕਿ ਮੈਂ ਵੀ ਪੀਤਾ ਅੱਜ ਥੋੜਾ ਜਿਹਾ, ਮਹਿਕ ਨੇ ਪੀਤਾ, ਮੰਮੀ ਨੇ ਵੀ ਪੀਤਾ। ਮੈਂ ਕਿਹਾ ਇਹਦੇ ਨਾਲ ਕੀ ਠੀਕ ਹੀ ਹੋ ਜਾਈਏ, ਕੀ ਪਤਾ ਕਿ ਇਹ 'ਚ ਕਹਿੰਦੇ ਵਿਟਾਮਿਨ ਸੀ ਹੁੰਦਾ, ਵਧੀਆ ਹੁੰਦਾ, ਸਿਹਤ ਲਈ ਵਧੀਆ ਹੁੰਦਾ, ਢਿੱਡ ਨੂੰ ਵੀ ਠੀਕ ਕਰ ਦਿੰਦਾ ਇਹ ਢਿੱਡ ਦੇ ਵਿੱਚ ਖਰਾਬੀ ਹੋਵੇ। ਕਈ ਵਾਰ ਚੀਜ਼ ਛੋਟੀ ਜਿਹੀ ਹੁੰਦੀ ਹੈ, ਹਲਕੀ ਜਿਹੀ, ਪਰ ਕੰਮ ਵਧੀਆ ਸਾਰ ਦਿੰਦੀ ਹੈ।
ਪਰ ਵਧੀਆ ਹੁੰਦੇ ਆ।
ਤਿੰਨ ਚੋਂ ਨਿਕਲਿਆ ਇਹ, ਸੋ ਰਸਤਾ ਇਹਨਾਂ ਦੇ ਵਿੱਚ ਵਧੀਆ ਵਾ। ਬਾਕੀ ਡੈਡੀ ਪੀ ਕੇ ਦੱਸਣਗੇ ਵੀ ਕਿਵੇਂ
ਹੋਰ ਪਾ ਦੇ ਪਾ।
ਹਾਂ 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 ਹਾਂ, ਮੇਰੀ ਗੱਲ ਸੁਣ, ਮੈਨੂੰ ਤਾਂ ਜੇ ਇਹੋ ਜਿਹੇ ਪੰਜ ਸੱਤ ਕੱਢ ਦੇ।
ਲੱਗਿਆ ਟੇਸਟ। ਉਹ ਇਹ ਤਾਂ ਡੈਡੀ ਪਤਾ, ਇਹ ਤਾਂ ਜਮੀ ਅੰਦਰ ਜਾਂਦੇ ਪਤਾ ਹੀ ਨਹੀਂ ਲੱਗਦਾ, ਇਹਦਾ ਪਤਾ ਹੀ ਨਹੀਂ ਲੱਗਦਾ ਅੰਦਰ ਜਾਂਦੇ ਦਾ।
ਹੋਰ ਕਿਤੇ ਜਾਣਾ, ਹਾਜ਼ਮਾ ਜਾਣ ਦੇ ਮਗਰ।
ਮੇਰਾ ਵੀ ਜੀ ਕਰਨ ਲੱਗਿਆ ਪੀਣ ਨੂੰ। ਕੈਸਾ ਟੇਸਟ ਆ ਵੀ? ਕੌੜਾ ਕਿ ਠੀਕ ਆ ਕਿ ਖੱਟਾ?
ਨਾ ਖੱਟਾ ਨਾ ਮਿੱਠਾ, ਐ ਵਧੀਆ।
ਹਾਂ
ਵਧੀਆ ਨਾ, ਫਰੈਸ਼ ਐਨ ਇੱਕ ਤਾਜ਼ਾ ਤਾਜ਼ਾ ਪੀਂਦਾ ਬੰਦਾ, ਮਜ਼ਾ ਮਜ਼ਾ ਆਉਂਦਾ ਵਾ।
ਹਾਂ, ਜਿਵੇਂ ਤਾਜ਼ਾ ਹੁੰਦਾ। ਫਿਰ ਇਹ 'ਚ ਬਰਫ਼ ਨਹੀਂ ਪਾਈ ਆਪਾਂ ਨੇ, ਕੋਈ ਹੋਰ ਚੀਜ਼ ਨਹੀਂ ਪਾਈ।
ਮੈਨੂੰ ਲੱਗਦਾ ਜੇ ਆਪਾਂ ਉਹ ਪਾ ਲਾਂਗੇ ਕਾਲਾ ਨੂਣ ਜਿਹਾ ਥੋੜਾ ਜਿਹਾ ਕੁਛ ਪਾ ਕੇ,
ਫਿਰ ਉਹ ਤਾਂ ਫਿਰ ਇਹਦੇ ਉਹ ਮਰ ਜਾਣਗੇ ਕੀਟਾਣੂ।
ਲੂਣ ਨਾਲ ਪਾ ਕੇ, ਮਿਰਚ ਪਾ ਕੇ। ਨਹੀਂ, ਉਹਦੇ ਨਾਲ ਤਾਂ ਕੀ ਮਰਨਾ ਜੀ,
ਪਤਾ ਨਹੀਂ
ਨਹੀਂ ਨਹੀਂ, ਤੁਸੀਂ ਪਾ ਲਿਓ, ਮੈਨੂੰ ਇਸ ਤਰ੍ਹਾਂ ਹੀ ਪੰਜ ਸੱਤ ਗਲਾਸ ਦੇ ਦਿਓ।
ਸਵਾਦ ਲੱਗਦਾ ਉਹਦੇ ਨਾਲ।
5-7 ਗਲਾਸ।
ਉਹ ਤਾਂ ਗਲਾਸ ਉੱਤੋਂ ਚੌੜਾ, ਥੱਲੇ ਬੈਠਾ।
ਇਹ ਗਲਾਸ ਬੜੇ ਵਧੀਆ ਸੀ, ਕੋਕਾ ਕੋਲਾ ਨਾਲ ਫ੍ਰੀ ਮਿਲਦੇ ਹੁੰਦੇ ਸੀ ਵਿੱਚ ਇੱਕ। ਹੁਣ ਹਟ ਕੇ ਕਿਸੇ ਨੇ ਹੋਰ ਪਾਈ ਹੋਈ ਸੀ, ਕਹਿੰਦਾ ਯਾਰ ਦੁਬਾਰਾ ਸ਼ੁਰੂ ਕਰਨੇ ਚਾਹੀਦੇ, ਮੇਰਾ ਸੈੱਟ ਨਹੀਂ ਪੂਰਾ ਹੋਇਆ 6 ਦਾ।
ਹੂੰ।
ਆਪਣੇ ਕੋਲ 3 ਨੇ ਨਾ, 3 ਚਾਚੀ ਕੋਲ ਨੇ,
ਤੇਰੀ ਚਾਚੀ ਕੋਲ।
ਦੱਸ ਦੋ ਵੀ ਆਪਾਂ ਵੀ ਸੈੱਟ ਪੂਰਾ ਕਰਨ ਗਏ ਸੀ।
ਪਰ ਸਾਡਾ ਸੈੱਟ ਪੂਰਾ ਹੋਇਆ ਨਹੀਂ ਹੈਗਾ। ਮੰਮੀ ਸਾਨੂੰ ਉਧਰ ਜੂਸ ਕੱਢ ਕੇ ਪਿਲਾਉਂਦੇ ਸੀ ਤੇ ਫਿਰ ਉਨੀ ਦੇਰ ਮਹਿਕ ਨੇ ਡਿਊਟੀ ਸਾਂਭ ਲਈ। ਇਹ ਆਪਣੇ ਫਰਾਈ ਹੋ ਗਏ, ਪਤਾ ਨਹੀਂ ਕੀ ਚੀਜ਼ ਆ ਇਹ, ਮੈਨੂੰ ਤਾਂ ਬੜਾ ਘੱਟ ਇਹਨਾਂ ਬਾਰੇ ਨੌਲੇਜ ਆ। ਮੈਨੂੰ ਉਹਦਾ ਟੇਸਟ ਵੀ ਨਹੀਂ ਯਾਦ ਹੈਗਾ, ਇੱਕ ਦੋ ਵਾਰੀ ਖਾਧਿਆ ਮੈਂ ਉਹ ਵੀ।
ਕਰੇਲੇ ਵਰਗਾ ਹੀ ਆ।
ਹਾਂ, ਜਦੋਂ ਭਲਾਈਆਂ ਨੇ ਗਏ ਸੀ ਉੱਥੋਂ ਲਿਆਂਦੇ ਸੀ ਇੱਕ ਵਾਰ। ਹੁਣ ਤਾਂ ਮੈਨੂੰ ਲੱਗਦਾ ਲੋਕ ਉਧਰ ਵੀ ਘੱਟ ਬਣਾਉਂਦੇ ਹੋਣੇ ਆ,
ਬਣਾਉਂਦੇ ਆ, ਮਿਲਦੇ ਘੱਟ ਨੇ।
ਜ਼ਿਆਦਾ ਰਾਜਸਥਾਨ ਵੱਲ ਨੇ ਨਾ, ਜਿੱਥੇ ਪਾਣੀ ਦੀ ਕਮੀ ਮੈਨੂੰ ਲੱਗਦਾ ਉੱਥੇ ਜ਼ਿਆਦਾ ਹੁੰਦੇ ਨੇ।
ਲਾਈਆਂ ਨੇ ਹੁਣ ਝੋਨੇ ਹੋਣ ਲੱਗ ਗਏ ਨਾ।
ਇਹਦੇ ਬਾਅਦ ਤੜਕਾ ਲਾਉਣਾ।
ਹਾਂਜੀ।
ਇਹ ਕਰੇਲੇ ਫਰਾਈ ਕਰਕੇ ਮੈਂ ਕਹਿੰਦੇ ਕੱਢਤੇ ਸੀ ਬਾਹਰ, ਤੇ ਹੁਣ ਆਪਾਂ ਪਿਆਜ਼ ਭੁੰਨ ਲੈਂਦੇ ਆ।
ਪੁਰਾਣੇ ਚੁੱਲ੍ਹਿਆਂ ਦੀ ਕਦਰ ਘੱਟ ਗਈ। ਉਹ ਜਿਵੇਂ ਕਹਿੰਦੇ ਹੁੰਦੇ ਆ, ਪੋਤੇ ਪੋਤੀਆਂ ਨਾਲ ਮੁੰਡਿਆਂ ਦੀ ਕਦਰ ਘੱਟ ਜਾਂਦੀ ਆ, ਬੱਚਿਆਂ ਦੀ, ਆਪਦਿਆਂ ਦੀ।
ਮੂਲ ਨਾਲੋਂ ਵਿਆਜ ਪਿਆਰਾ ਹੋ ਜਾਂਦਾ।
ਉਹ ਗੱਲ ਅੱਜ ਚੁੱਲ੍ਹੇ ਦੀ ਹੋ ਗਈ।
ਉਹ ਥੱਲੇ ਜਿਹੇ ਨੂੰ ਵੜ ਕੇ ਬੈਠਣਾ ਪੈਂਦਾ, ਬੰਦਾ ਆਰਾਮ ਨਾਲ ਬਹਿ ਜਾਂਦਾ ਤਾਂ।
ਉਹ ਨਾ ਚਿਮਨੀ ਵਾਲੀ ਗਲਤ ਆ, ਇਹ ਸਿਰ 'ਚ ਵੱਜਦੀ ਬੰਦੇ ਦੇ ਮਾੜਾ ਜਿਹਾ ਉੱਠਣ ਲੱਗੇ ਤੇ।
ਉਹ ਵੀ ਵਧੀਆ ਨਹੀਂ ਬਣਾਈ ਉਹਨਾਂ ਨੇ।
ਉਹ ਵੀ ਕੰਮ ਵੀ ਨਹੀਂ ਹੈ ਇਹਦਾ।
ਹਾਂ, ਤੇ ਜੀ ਹੁਣ ਆਪਾਂ ਪਾਵਾਂਗੇ ਜੀਰਾ,
ਹਲਦੀ ਪਾਉਣੀ।
ਹਲਦੀ। ਨਹੀਂ, ਠੀਕ ਆ, ਵਧੀਆ। ਤੇ ਮਿਰਚਾਂ ਹੈ,
ਥੋੜਾ ਸੀਗਾ। ਇਹ ਥੋੜੇ ਜ਼ਿਆਦਾ ਹੀ ਹੋ ਗਏ ਨਾ।
ਮਿਰਚਾਂ ਤੇ ਟਮਾਟਰ ਇਕੱਠੇ ਛੱਡ ਦਾਂਗੇ। ਪਿਆਜ਼ ਕੱਲੇ ਪਿਆਜ਼ ਹੀ ਬਥੇਰੇ ਸਵਾਦ ਲੱਗਦੇ ਹੁੰਦੇ ਨੇ।
ਪਿਆਜ਼ ਦੀ ਸਬਜ਼ੀ ਅਸੀਂ ਬਹੁਤ ਬਣਾਉਂਦੇ ਹੁੰਦੇ ਸੀਗੇ, ਮੈਨੂੰ ਬਾਹਲੀ ਪਸੰਦ ਸੀਗੀ।
ਇੱਕ ਦਿਨ ਮੈਂ ਬਣਾਏ ਸੀ ਸੁੱਕੇ। ਪਿਆਜ਼ ਹੀ 70 ਰੁਪਏ ਕਿੱਲੋ ਹੋ ਗਏ, ਕੀ ਕਰੂਗਾ ਬੰਦਾ।
ਜਦੋਂ ਮੈਂ ਕਾਲਜ ਰੋਟੀ ਲੈ ਕੇ ਆਉਂਦੀ ਹੁੰਦੀ ਸੀ, ਉਦੋਂ ਮੈਂ ਪਿਆਜ਼ ਜਾਂ ਆਲੂ ਲੈ ਕੇ ਆਉਂਦੀ ਹੁੰਦੀ ਸੀ, ਮੈਨੂੰ ਦੋ ਹੀ ਚੀਜ਼ਾਂ ਪਸੰਦ ਸੀ।
ਅਸੀਂ ਉਦੋਂ ਉਹ ਤੋਰੀਆਂ ਬਣਾਈਆਂ ਸੁੱਕੀਆਂ ਆਲੂ ਪਾ ਕੇ। ਤੇ ਲਓ ਜੀ, ਆਪਣਾ ਮਸਾਲਾ ਬਿਲਕੁਲ ਭਿੱਜ ਗਿਆ, ਕਰੇਲੇ ਤਾਂ ਜਮਾਂ ਹੀ ਭੋਰਾ ਹੋ ਗਏ। ਆਪਣਾ ਰਹਿ ਗਿਆ ਸੀ ਪਾਉਣਾ ਨਮਕ।
ਬਹੁਤ ਹੋ ਗਏ ਫਿਰ ਵੀ।
ਵਾਧੂ ਨੇ, ਆਪਣਾ ਡੰਗ ਸਾਰਨ ਜੋਗੇ। ਇਹ ਜ਼ਿਆਦਾ ਖਾਦੇ ਵੀ ਨਹੀਂ ਨਾ ਜਾਂਦੇ।
ਥੋੜ ਥੋੜਾ ਜਿਹਾ ਅਮਚੂਰ ਪਾ ਦਾਂਗੇ।
ਹੂੰ, ਵਧੀਆ ਬਣ ਗਏ।
ਹਾਂਜੀ, ਠੀਕ ਬਣ ਗਏ, ਇੰਨੇ ਕੀ ਚੱਲਦੇ ਆ। ਉਹ ਫਿਰ ਐਵੇਂ ਆ ਨਾ, ਬਣ ਤਾਂ ਵੱਧ ਜਾਣ, ਕੱਟਣੀ ਬਹੁਤ ਉਹ ਹੁੰਦਾ, ਟਾਈਮ ਕਿੰਨਾ ਲੱਗਦਾ।
ਹਾਂਜੀ, ਤਕਰੀਬਨ ਹੁਣ ਇਹ ਤਿਆਰ ਹੀ ਨੇ ਤੇ ਬਾਕੀ ਅਮਚੂਰ ਪਾਊਡਰ ਪਾ ਦਾਂਗੇ ਥੋੜਾ ਜਿਹਾ ਨਾ।
ਹਾਂਜੀ।
ਇਹਨੂੰ ਕੀ ਕਹਿੰਦੇ ਨੇ ਜਿਹਦੇ ਰੱਖੀ ਆ?
ਉਹਦਾ ਪਤੀਲੇ ਰੱਖਣ ਲਈ ਬਣਾਈ ਹੁੰਦੀ ਆ।
ਇਹਨਾਂ ਗਰਮ ਰਹਿੰਦੀ ਆ ਬਸ।
ਅੱਗ, ਹਾਂ।
ਤੇ ਕੁੱਕ ਥੋੜੀ ਥੋੜੀ ਬਣੀ ਜਾਂਦੀ ਆ ਨਾਲ ਦੀ ਨਾਲ।
ਸਾਗ ਆਪਾਂ ਇਹਦੇ ਤੇ ਰੱਖਦੇ ਹੁੰਦੇ ਸੀ। ਤੜਕਾ ਲਾ ਕੇ ਉੱਥੇ ਸੇਕ ਬਹੁਤ ਆ ਨਾ, ਫਿਰ ਜਲ ਜਾਣਗੇ।
ਇੰਨਾ ਤਾਂ ਉਬਲਣਾ ਵੀ ਨਹੀਂ। ਸੋ ਤੌੜੀ ਵਾਲੀ ਬੀਬੀ ਨੇ ਕਿਹਾ ਸੀ ਵੀ ਇਹਨੂੰ ਪਾਣੀ ਭਰ ਕੇ ਪੂਰਾ ਗਰਮ ਕਰਕੇ ਪਾਣੀ, ਫਿਰ ਠੰਡਾ ਹੋਣ ਦਿਓ, ਫਿਰ ਉਹ ਤੋਂ ਬਾਅਦ ਯੂਜ਼ ਕਰਿਓ ਇਹਨੂੰ। ਵੈਸੇ ਪਹਿਲਾਂ ਤੇਲ ਲਾ ਕੇ ਵੀ ਰੱਖਿਆ ਸੀਗਾ ਧੁੱਪੇ। ਨਹੀਂ, ਐਂ ਤਾਂ ਨਹੀਂ ਹੁੰਦੀ।
ਕੋਈ ਵਧੀਆ ਗੱਲ ਕਰ ਲਿਆ ਕਰ।
ਆ ਕਰੇਲੇ ਜੀ ਬਣਾਏ ਤਾਂ ਇਹਨੂੰ ਇੱਕ ਦੋ ਦਿਨ ਹੋ ਗਏ ਮੈਨੂੰ ਲੱਗਦਾ, ਪਰ ਖਾਣ ਨੂੰ ਹੁਣ ਮਿਲੇ, ਕਿਉਂਕਿ ਮੈਂ ਕੀ ਇਹਨਾਂ ਨੂੰ ਸਭ ਤੋਂ ਵੱਧ ਖਾਣ ਨੂੰ ਐਕਸਾਈਟਡ ਸੀ ਤੇ ਮੈਂ ਕੀ ਬਿਮਾਰ ਸੀ। ਉਹਨੂੰ ਪਹਿਲਾਂ ਦਵਾਈ ਦਵਾਈ ਤੇ ਉਹ ਖਾਧੀ ਨਹੀਂ ਹੈਗੀ, ਫਿਰ ਮਹਿਕ ਨੇ ਬਿਮਾਰ ਕਰਕੇ। ਫਿਰ ਹੁਣੇ ਕਹਿੰਦੀ ਦੁਬਾਰਾ ਡਾਕਟਰ ਕੋਲ ਜਾਣਾ ਸੀ, ਕਹਿੰਦੀ ਉਹ ਤੋਂ ਪਹਿਲਾਂ ਕਿਤੇ ਮੇਰਾ ਉਹ ਬੰਦ ਕਰ ਦੇਵੇ, ਮੈਂ ਖਾ ਹੀ ਲੈਂਦੀ ਆ। ਸੋ ਮੇਰਾ ਵੀ ਫਿਰ ਜੀ ਕਰਿਆ, ਵੈਸੇ ਤਾਂ ਮੈਂ ਰੋਟੀ ਖਾਣੀ ਨਹੀਂ ਸੀਗੀ, ਮੇਰਾ ਵੀ ਜੀ ਕਰਿਆ, ਮੈਂ ਕਿਹਾ ਮੰਮੀ ਮੈਨੂੰ ਵੀ ਇੱਕ ਰੋਟੀ ਬਣਾ ਦਿਓ। ਬਹੁਤ ਜ਼ਿਆਦਾ ਘੈਂਟ ਬਣੇ ਹੋਏ ਨੇ, ਉਮੀਦ ਨਹੀਂ ਕੀਤੀ ਸੀ ਵੀ ਮੈਂ ਇੰਨੇ ਸਵਾਦ ਹੋਣਗੇ, ਪਰ ਵਾਕਈ ਸਵਾਦ ਨੇ, ਸਪਾਈਸੀ ਵੀ ਨੇ। ਝਾੜ ਕਰੇਲੇ, ਬਾੜ ਕਰੇਲੇ।